ਤਪੇ ਪਏ ਆ ਜਦੋਂ ਦੀਆਂ ਕੁੜੀ ਦੀਆਂ ਵੇਹਣੇ ਅਕਦਾ ਸੀ, ਸਾਡੇ ਖੂਨ ਖੌਲਦੇ, ਅਸੀਂ ਵੀ ਧੀਆਂ ਵਾਲੇ ਆ।
ਬੋਲੇ।
ਸਾਡਾ ਤਾਂ ਮਾਰ ਕੇ ਰੱਖਤੇ ਨਾ ਦੁਨੀਆ ਨੇ, ਸਾਨੂੰ ਮਾਰ ਕੇ ਨਹੀਂ ਰੱਖਤਾ। ਸਾਨੂੰ ਕੁਛ ਨਹੀਂ ਚਾਹੀਦਾ, ਬੰਦਾ ਸਾਨੂੰ ਇੱਕ ਘੰਟੇ ਦੀ ਖਾਤਰ ਦੇ ਦੇਣ। ਇੱਕ ਘੰਟੇ ਦੀ ਖਾਤਰ ਸਰਕਾਰ ਸਾਨੂੰ ਬੰਦਾ ਦੇ ਦੇ, ਅਸੀਂ ਆਪੇ ਹੀ ਬਦਲੇ ਲੈ ਲਾਂਗੇ। ਮੈਂ ਕਰਵਾਊਗਾ ਬੰਦੇ ਨੂੰ ਮਾਰ ਕੇ ਪਰਚਾ ਆਪਦੇ ਤੇ, ਮੈਂ ਕਰਵਾਉਂਗੀ। ਸਾਨੂੰ ਇੱਕ ਘੰਟੇ ਦੀ ਲਈ ਉਹ ਬੰਦਾ ਦੇ ਦੇ। ਜੇ ਅਸੀਂ ਕਿਸੇ ਧੀ ਦੀ ਖਾਤਰ ਜੇਲ੍ਹ ਭੁਗਤ ਲਾਂਗੇ ਕਿ ਨਾ, ਸਾਨੂੰ ਕੋਈ ਗੱਲ ਨਹੀਂ, ਇੱਥੇ ਸਾਡੀਆਂ ਲੱਖਾਂ ਧੀਆਂ ਬਚਣਗੀਆਂ, ਕੋਈ ਗੱਲ ਨਹੀਂ।
ਖੜੇ ਆ ਸਾਰੇ ਨਾਲ।
ਅਸੀਂ ਨਾ ਮੇਰੀ ਅਸੀਂ ਤੇ ਮੈਂ ਕਦਾ ਕਰੂਗੀ।
ਇਹ ਮਾਈ ਗੁਜਰੀ ਦੀ ਵਾਰਸ ਆ, ਇਹ ਮਾਈ ਭਾਗ ਕੌਰ ਦੀ ਵਾਰਸ ਆ, ਜਿਹਨੇ ਅੱਜ ਇੱਕ ਆਵਾਜ਼ ਬੁਲੰਦ ਕੀਤੀ ਆ।
ਤੈਨੂੰ ਕਰੋ ਕਰੋ ਕਰੋ।
ਇਹ ਵੀ ਧੀ ਦੀ ਮਾਂ ਆ, ਅਸੀਂ ਵੀ ਧੀਆਂ ਦੀਆਂ ਮਾਵਾਂ ਆ।
ਮੈਂ ਤਾਂ ਮੂਸੇ ਵਾਲੇ ਦੇ ਭੋਗ ਤੇ ਵੀ ਬੋਲ ਕੇ ਆਈ ਸੀਗੀ। ਸਾਡੀਆਂ ਕੁੜੀਆਂ ਚੰਡੀਗੜ੍ਹ ਦੇ ਵਿੱਚ ਜੌਬ ਕਰਦੀਆਂ, ਕੱਲੀਆਂ ਰਹਿੰਦੀਆਂ। ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਸਮਝੇ ਗੱਲ?
ਜੇ ਅੱਜ ਬਚ ਗਿਆ, ਕੱਲ ਨੂੰ ਲੋਕਾਂ ਦੀ ਹੋਰ ਜ਼ਿਆਦਾ ਹਿੰਮਤ ਵਧੂਗੀ।
ਕੁਝ ਵੀ ਹੋ ਸਕਦਾ। ਜ਼ਿਆਦਾ ਹਿੰਮਤ ਵਧੂਗੀ, ਪਰ ਇਹ ਹਿੰਮਤ ਵਧਣ ਨਹੀਂ ਦੇਣੀ ਚਾਹੀਦੀ। ਬੀਬੀਓ, ਤੁਸੀਂ ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ।
ਅਸੀਂ ਨਾਲ ਆ, ਅਸੀਂ ਨਾਲ ਆ, ਅਸੀਂ ਮਾਈ ਭਾਗ ਕੌਰ ਦੀਆਂ ਵਾਰਸਾਂ ਆ।
ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ। ਜੇ ਅੱਜ ਸਾਡੇ 'ਚ ਏਕਤਾ ਨਹੀਂ ਨਾ, ਤੇ ਆ ਕੁਛ ਤਾਂ ਹੋਈ ਜਾਂਦਾ।
ਅਸੀਂ
ਜੇ ਸਾਡੇ Punjab ਦੀ ਏਕਤਾ ਹੋਵੇ, ਕੋਈ ਖੰਘ ਵੀ ਕੀ ਜਾਵੇ ਸਾਡੇ Punjab ਨਹੀਂ। ਆ ਕੁੱਤੇ ਬਿੱਲੇ ਦਿੱਲੀ ਦੇ ਆ ਕੇ ਭੌਂਕ ਜਾਂਦੇ ਆ ਸਾਡੇ Punjab ਦੇ ਵਿੱਚ। ਤਪੇ ਪਏ ਆ ਜਦੋਂ ਦੀਆਂ ਕੁੜੀ ਦੀਆਂ ਵੇਹਣੇ ਅਕਦਾ ਸੀ, ਸਾਡੇ ਖੂਨ ਖੌਲਦੇ, ਅਸੀਂ ਵੀ ਧੀਆਂ ਵਾਲੇ ਆ।
ਬੋਲੇ।
ਸਾਡਾ ਤਾਂ ਮਾਰ ਕੇ ਰੱਖਤੇ ਨਾ ਦੁਨੀਆ ਨੇ, ਸਾਨੂੰ ਮਾਰ ਕੇ ਨਹੀਂ ਰੱਖਤਾ। ਸਾਨੂੰ ਕੁਛ ਨਹੀਂ ਚਾਹੀਦਾ, ਬੰਦਾ ਸਾਨੂੰ ਇੱਕ ਘੰਟੇ ਦੀ ਖਾਤਰ ਦੇ ਦੇਣ। ਇੱਕ ਘੰਟੇ ਦੀ ਖਾਤਰ ਸਰਕਾਰ ਸਾਨੂੰ ਬੰਦਾ ਦੇ ਦੇ, ਅਸੀਂ ਆਪੇ ਹੀ ਬਦਲੇ ਲੈ ਲਾਂਗੇ। ਮੈਂ ਕਰਵਾਊਗਾ ਬੰਦੇ ਨੂੰ ਮਾਰ ਕੇ ਪਰਚਾ ਆਪਦੇ ਤੇ, ਮੈਂ ਕਰਵਾਉਂਗੀ। ਸਾਨੂੰ ਇੱਕ ਘੰਟੇ ਦੀ ਲਈ ਉਹ ਬੰਦਾ ਦੇ ਦੇ। ਜੇ ਅਸੀਂ ਕਿਸੇ ਧੀ ਦੀ ਖਾਤਰ ਜੇਲ੍ਹ ਭੁਗਤ ਲਾਂਗੇ ਕਿ ਨਾ, ਸਾਨੂੰ ਕੋਈ ਗੱਲ ਨਹੀਂ, ਇੱਥੇ ਸਾਡੀਆਂ ਲੱਖਾਂ ਧੀਆਂ ਬਚਣਗੀਆਂ, ਕੋਈ ਗੱਲ ਨਹੀਂ।
ਖੜੇ ਆ ਸਾਰੇ ਨਾਲ।
ਅਸੀਂ ਨਾ ਮੇਰੀ ਅਸੀਂ ਤੇ ਮੈਂ ਕਦਾ ਕਰੂਗੀ।
ਇਹ ਮਾਈ ਗੁਜਰੀ ਦੀ ਵਾਰਸ ਆ, ਇਹ ਮਾਈ ਭਾਗ ਕੌਰ ਦੀ ਵਾਰਸ ਆ, ਜਿਹਨੇ ਅੱਜ ਇੱਕ ਆਵਾਜ਼ ਬੁਲੰਦ ਕੀਤੀ ਆ।
ਤੈਨੂੰ ਕਰੋ ਕਰੋ ਕਰੋ।
ਇਹ ਵੀ ਧੀ ਦੀ ਮਾਂ ਆ, ਅਸੀਂ ਵੀ ਧੀਆਂ ਦੀਆਂ ਮਾਵਾਂ ਆ।
ਮੈਂ ਤਾਂ ਮੂਸੇ ਵਾਲੇ ਦੇ ਭੋਗ ਤੇ ਵੀ ਬੋਲ ਕੇ ਆਈ ਸੀਗੀ। ਸਾਡੀਆਂ ਕੁੜੀਆਂ ਚੰਡੀਗੜ੍ਹ ਦੇ ਵਿੱਚ ਜੌਬ ਕਰਦੀਆਂ, ਕੱਲੀਆਂ ਰਹਿੰਦੀਆਂ। ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਸਮਝੇ ਗੱਲ?
ਜੇ ਅੱਜ ਬਚ ਗਿਆ, ਕੱਲ ਨੂੰ ਲੋਕਾਂ ਦੀ ਹੋਰ ਜ਼ਿਆਦਾ ਹਿੰਮਤ ਵਧੂਗੀ।
ਕੁਝ ਵੀ ਹੋ ਸਕਦਾ। ਜ਼ਿਆਦਾ ਹਿੰਮਤ ਵਧੂਗੀ, ਪਰ ਇਹ ਹਿੰਮਤ ਵਧਣ ਨਹੀਂ ਦੇਣੀ ਚਾਹੀਦੀ। ਬੀਬੀਓ, ਤੁਸੀਂ ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ।
ਅਸੀਂ ਨਾਲ ਆ, ਅਸੀਂ ਨਾਲ ਆ, ਅਸੀਂ ਮਾਈ ਭਾਗ ਕੌਰ ਦੀਆਂ ਵਾਰਸਾਂ ਆ।
ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ। ਜੇ ਅੱਜ ਸਾਡੇ 'ਚ ਏਕਤਾ ਨਹੀਂ ਨਾ, ਤੇ ਆ ਕੁਛ ਤਾਂ ਹੋਈ ਜਾਂਦਾ।
ਅਸੀਂ।
ਜੇ ਸਾਡੇ Punjab ਦੀ ਏਕਤਾ ਹੋਵੇ, ਕੋਈ ਖੰਘ ਵੀ ਕੀ ਜਾਵੇ ਸਾਡੇ Punjab ਨਹੀਂ। ਆ ਕੁੱਤੇ ਬਿੱਲੇ ਦਿੱਲੀ ਦੇ ਆ ਕੇ ਭੌਂਕ ਜਾਂਦੇ ਆ ਸਾਡੇ Punjab ਦੇ ਵਿੱਚ।